ਇਹ ਬਾਈ ਜੀ DI engine ਚ ਤਿਆਰ ਆ, ਨਵੀਂ ਤਿਆਰ ਆ ਗੱਡੀ ਸਾਰੀ, 2K paint ਚ ਆ, Power steering, power brake, power clutch ਆ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਜਿੱਦਾਂ ਆ ਆ ਗਈ, ਇਹ 2 ਫੁੱਟੇ ਟਾਇਰਾਂ 'ਚ ਆ ਜਾਂਦੀ ਹੈ ਜੀ।
ਠੀਕ ਹੈ ਜੀ। ਇਹਦੇ ਟਾਇਰ ਵੀ ਚੌੜੇ ਨੇ ਹਨਾ?
ਇਹਨਾਂ ਦੇ 2 ਫੁੱਟ ਟਾਇਰ ਆ, ਹਾਂਜੀ, ਚੌੜੇ ਟਾਇਰ ਆ ਜੀ।
ਹਾਂ,
ਹਿੱਸੇ ਉਸੇ ਵਧੀਆ ਬਲੈਰੋ ਵਾਲੇ ਹਿੱਸੇ ਲੱਗੇ ਆ, ਡਬਲ ਵਾਇਰਿੰਗ ਆ ਮਗਰ ਹਿੱਸੇ, ਪਾਵਰ ਸਟੀਅਰਿੰਗ ਆ ਇਹਦਾ ਵੀ, ਪਾਵਰ ਕਲੱਚ।
ਠੀਕ ਠੀਕ ਹੈ ਜੀ।
ਇਹ ਪਾਸਿੰਗ ਵਾਲੀਆਂ ਹੁੰਦੀਆਂ ਗੱਡੀਆਂ, ਇਹ ਨਾ ਵੀ ਹੁੰਦੀਆਂ, ਚਿੱਪ ਵਾਲੀ ਆਰਸੀ ਹੁੰਦੀ, ਨਾ ਵੀ ਹੋ ਜਾਂਦੀਆਂ ਜੀ।
ਇਹ ਨਾ ਵੀ ਹੋ ਜਾਂਦੀਆਂ ਨੇ ਬਾਈ।
ਹਾਂਜੀ, ਵੀ ਇੰਸ਼ੋਰੈਂਸ ਵਗੈਰਾ ਸਾਰਾ ਕੁਝ ਹੋਊਗਾ ਜੀ। ਇਹ ਇੱਧਰ ਆਪਣੇ ਆ ਗਿਆ ਜੀ, ਪਤਲੇ ਟਾਇਰਾਂ 'ਚ ਤਿਆਰ ਹੋ ਜਾਂਦੀਆਂ।
ਹਾਂਜੀ
ਕਿਸੇ ਦੇ ਵਰਕਸ਼ਾਪ ਦੇ ਟਾਇਰ ਆ ਗਏ, ਇਹਨਾਂ 'ਚ ਵੀ ਪਾਵਰ ਸਟੀਅਰਿੰਗ ਆ, ਪਾਵਰ ਹੀ ਬ੍ਰੇਕ ਆ, ਸੇਮ ਇੰਜਣ ਆ ਜੀ।
ਹਾਂਜੀ, ਠੀਕ ਹੈ ਜੀ। ਤਿਆਰ ਕਰਾਉਣੀ ਆ ਬਾਈ, ਤਕਰੀਬਨ ਕਿੰਨਾ ਕੁ ਟਾਈਮ ਲੱਗਦਾ ਇੱਕ ਜੀਪ ਨੂੰ?
ਬਾਈ ਜੀ 2 ਕੁ ਮਹੀਨੇ ਦੇ ਵੇਟਿੰਗ ਤੇ ਚੱਲਦੀ ਆ ਜੀ, 2 ਕੁ ਮਹੀਨੇ ਵੇਟਿੰਗ ਤੇ ਤੁਹਾਨੂੰ ਤਿਆਰ ਕਰ ਦਾਂਗੇ ਆਰਡਰ ਤੇ।
2 ਕੁ ਮਹੀਨੇ ਵੇਟਿੰਗ। ਠੀਕ ਹੈ, 2 ਕੁ ਮਹੀਨੇ ਵੇਟਿੰਗ ਤੇ ਤਿਆਰ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਅੱਜ ਮੋਗਾ ਕਾਰ ਬਾਜ਼ਾਰ 'ਚ ਖੜੇ ਆ ਬਾਈ ਅਮਰਪਾਲ ਕੋਲੇ।
ਹਾਂਜੀ, 2 ਮਹੀਨੇ ਵੇਟਿੰਗ ਤੇ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਬਾਈ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਸਭ ਤੋਂ ਪਹਿਲਾਂ ਤਾਂ ਬਾਈ ਐਂ ਦੱਸੋ ਆਪਣੀ ਇਹ ਲੋਕੇਸ਼ਨ ਕੀ ਪੈ?
ਆਪਣਾ ਵੀਰੇ ਸਨਰਾਈਜ਼ ਜੀਪ ਬਾਜ਼ਾਰ ਆ, ਆਪੋਜ਼ਿਟ ਬਿਜਲੀ ਘਰ ਆ, ਗੋਦੇ ਵਾਲਾ ਸਟੇਡੀਅਮ, ਨੀਅਰ ਗੋਦੇ ਵਾਲਾ ਸਟੇਡੀਅਮ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਬਾਈਆਂ ਦਾ ਬੋਰਡ ਵੀ ਲੱਗਿਆ ਹੋਇਆ ਤੇ ਦੇਖ ਸਕਦੇ ਹੋ ਤੁਸੀਂ ਹਨਾ, ਇੱਥੇ ਬਾਈਆਂ ਦਾ ਕਾਰ ਬਾਜ਼ਾਰ ਹੈ। ਸਿਰਫ ਬਾਈਆਂ ਕੋਲੇ ਜੀਪਾਂ ਦਾ ਹੀ ਕੰਮ ਹੈ ਹਨਾ?
ਹਾਂਜੀ, ਜੀਪਾਂ ਦਾ ਆਪਣਾ ਜੀ, ਸਪੈਸ਼ਲ ਜੀਪਾਂ ਦਾ ਕੰਮ ਆ ਜੀ।
ਠੀਕ, ਜੀਪਾਂ ਦਾ ਕੰਮ ਹੈ, ਜੀਪਾਂ ਮੋਡੀਫਾਈ ਕਰਦੇ ਨੇ, ਤਿਆਰ ਕਰਕੇ ਦਿੰਦੇ ਨੇ ਹਨਾ ਬਾਈ।
ਹਾਂਜੀ ਹਾਂਜੀ, ਤਿਆਰ ਕਰਕੇ। ਹਾਂਜੀ,
ਤੇ ਜੇ ਕਿਸੇ ਨੇ ਖਰੀਦਣੀ ਹੋਵੇ ਖਰੀਦ ਵੀ ਸਕਦਾ ਬਾਈ?
ਖਰੀਦਣ ਵਾਸਤੇ ਵੀ ਆਪਣੇ ਕੋਲ ਤਿਆਰ ਵੀ ਖੜੀਆਂ, ਆਰਡਰ ਤੇ ਵੀ ਤਿਆਰ ਕਰ ਦਿੰਦੇ ਆ ਬਾਈ, ਆਰਡਰ ਤੇ ਵੀ ਤਿਆਰ ਕਰ ਦਿੰਦੇ ਆ।
ਆਰਡਰ ਤੇ ਵੀ ਤਿਆਰ ਕਰ ਦਿੰਦੇ ਹੋ।
ਹਾਂਜੀ,
ਠੀਕ ਹੈ ਜੀ। ਤੇ ਬਾਕੀ ਤੁਸੀਂ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ। ਹੁਣ ਤੁਹਾਨੂੰ ਜੀਪਾਂ ਇੱਕ ਤੋਂ ਇੱਕ ਧਾਕੜ ਜੀਪ ਦਿਖਾਉਣੇ ਆ ਬਾਈ, ਇਹਦੇ ਬਾਰੇ ਦੱਸੀ ਪਹਿਲਾਂ ਤਾਂ।
ਇਹ ਬਾਈ ਜੀ DI engine ਚ ਤਿਆਰ ਆ, ਨਵੀਂ ਤਿਆਰ ਆ ਗੱਡੀ ਸਾਰੀ, 2K paint ਚ ਆ, Power steering, power brake, power clutch ਆ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਗੱਡੀ ਦੇਖ ਸਕਦੇ ਹੋ ਬਾਈ, ਬਿਲਕੁਲ ਕੋਕਾ ਪੀਸ ਗੱਡੀ ਹੈ।
ਅੰਦਰੋਂ ਚੈੱਕ ਕਰਾ ਦਿਓ।
ਅੰਦਰੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ। ਸਟੀਅਰਿੰਗ ਹੀ ਬਹੁਤ ਸੌਂਕੀਆ ਲਾਇਆ ਹੋਇਆ ਯਾਰ ਹਨਾ?
ਹਾਂਜੀ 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 ਹਾਂਜੀ, ਬਹੁਤ ਸੋਹਣਾ।
ਹਾਂ, ਸਟੀਅਰਿੰਗ ਬਹੁਤ ਸੌਂਕੀਆ ਲੱਗਿਆ ਹੋਇਆ ਬਾਈ।
ਹਾਂਜੀ ਬਾਈ।
ਤੇ ਗੱਡੀ ਦੇਖ ਸਕਦੇ ਹੋ ਤੁਸੀਂ, ਖੁੱਲੀ ਡੁੱਲੀ ਗੱਡੀ ਹੈ। ਤੇ ਜੇ ਜਿੱਦਾਂ ਇਹ ਹੁਣ ਤਿਆਰ ਹੋਈ ਪਈ ਆ ਬਾਈ ਰੰਗ ਪੇਂਟ ਨਾਲ, ਤੇ ਇਹਦਾ ਕੀ ਪ੍ਰਾਈਜ਼ ਰੇਟ ਹੋਊ, ਕਿੰਨੇ ਇਹ ਮਾਡਲ ਹੋਊਗੀ?
ਹਾਂਜੀ ਹਾਂਜੀ, ਇਹ ਬਾਈ ਜੀ ਜਿੱਦਾਂ 2002, 3, 4, ਇਹ 4 ਮਾਡਲ ਗੱਡੀ ਆ।
ਹਾਂਜੀ
ਇਹ ਜਿੱਦਾਂ ਪਾਸਿੰਗ ਵਾਲੀਆਂ ਗੱਡੀਆਂ ਹੁੰਦੀਆਂ, ਕੋਈ 31 ਤੱਕ, ਕੋਈ 27 ਤੱਕ, ਕੋਈ 34 ਤੱਕ, ਅਲੱਗ-ਅਲੱਗ ਆ।
ਹਾਂਜੀ ਹਾਂਜੀ,
ਹਾਂਜੀ, ਤੇ ਜਿੱਦਾਂ ਆ ਆ ਗਈ, ਇਹ 2 ਫੁੱਟੇ ਟਾਇਰਾਂ 'ਚ ਆ ਜਾਂਦੀ ਹੈ ਜੀ।
ਠੀਕ ਹੈ ਜੀ। ਇਹਦੇ ਟਾਇਰ ਵੀ ਚੌੜੇ ਨੇ ਹਨਾ?
ਇਹਨਾਂ ਦੇ 2 ਫੁੱਟ ਟਾਇਰ ਆ। ਹਾਂਜੀ, ਚੌੜੇ ਟਾਇਰ ਆ ਜੀ ਇਹ ਵੀ।
ਹਾਂ, ਸੌਂਕੀਆ ਗੱਡੀ ਹੈ ਇਹ ਵੀ।
ਹਾਂਜੀ
ਤੇ ਗੱਡੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਤੇ ਪ੍ਰਾਈਜ਼ ਰੇਟ ਬਾਈ ਤੁਸੀਂ ਮੋਬਾਈਲ ਤੇ ਹੀ ਦੱਸੋਗੇ?
ਹਾਂਜੀ, ਮੋਬਾਈਲ ਤੇ ਜੀ
ਪ੍ਰਾਈਜ਼ ਰੇਟ ਹੈ ਜਿਹੜਾ ਬਾਈ, ਇਹ ਬਾਈ ਮੋਬਾਈਲ ਤੇ ਹੀ ਦੱਸਣਗੇ।
ਤੁਸੀਂ ਕਾਲ ਕਰ ਸਕਦੇ ਆ।
ਫੋਨ ਬਾਈਆਂ ਦਾ ਚੱਲੂ ਸਕਰੀਨ ਤੇ, ਕਰ ਸਕਦੇ ਹੋ। ਇਹਦੇ ਬਾਰੇ ਡਿਟੇਲ ਚ ਸਮਝਾਈ ਬਾਈ।
ਇਹਦੇ 'ਚ ਵੀ ਸੇਮ ਇੰਜਣ ਆ, ਬਸ ਇਹ 2 ਫੁੱਟੇ ਟਾਇਰਾਂ 'ਚ ਤਿਆਰ ਕੀਤੀ ਵੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਹਿੱਸੇ ਉਸੇ ਵਧੀਆ ਬਲੈਰੋ ਵਾਲੇ ਹਿੱਸੇ ਲੱਗੇ ਆ, ਡਬਲ ਵਾਇਰਿੰਗ ਆ ਮਗਰ ਹਿੱਸੇ, ਪਾਵਰ ਸਟੀਅਰਿੰਗ ਆ ਇਹਦਾ ਵੀ, ਪਾਵਰ ਕਲੱਚ।
ਠੀਕ ਠੀਕ ਹੈ ਜੀ। ਹਾਂਜੀ, ਤੇ ਗੱਡੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਪੂਰੀ ਕੋਕਾ ਪੀਸ ਗੱਡੀ ਹੈ।
ਹਾਂਜੀ ਚੌੜੀਆਂ ਕਮਾਨੀਆਂ 'ਚ ਤਿਆਰ ਹੈ।
ਠੀਕ ਹੈ ਜੀ। ਇਹ ਤਾਂ ਸ਼ੌਂਕੀਆ ਗੱਡੀ ਹੈ।
ਹਾਂਜੀ, ਸ਼ੌਂਕ ਵਾਸਤੇ ਤਿਆਰ ਹੈ।
ਇਹਦਾ ਜਿਵੇਂ ਟਾਇਰ ਤੁਸੀਂ ਵੱਡੇ ਪਾਤੇ ਉਵੇਂ ਪ੍ਰਾਈਜ਼ ਵੀ ਵੱਧ ਹੈ, ਪ੍ਰਾਈਜ਼ ਦਾ ਵੀ ਫਰਕ।
ਹਾਂਜੀ, ਉਵੇਂ ਹੀ ਪ੍ਰਾਈਸ ਦਾ ਫਰਕ ਪੈ ਜਾਂਦਾ। ਹਾਂਜੀ, ਟਾਇਰਾਂ ਦੇ ਨਾਲ ਹੀ ਪ੍ਰਾਈਸ ਦਾ ਫਰਕ, ਜਿੱਦਾਂ ਜਿਹੜੇ ਹਿਸਾਬ ਨਾਲ ਅਸੈਸਰੀ ਇਹਦੇ ਤੇ ਲੱਗੀ ਜਾਊ ਜੀਪਾਂ ਦਾ, ਉਸੇ ਹਿਸਾਬ ਨਾਲ ਰੇਟ ਦਾ ਫਰਕ ਪੈ ਜਾਂਦਾ ਜੀ, ਰੇਟ ਦਾ ਫਰਕ ਪੈ ਜਾਂਦਾ।
ਹਾਂ, ਪ੍ਰਾਈਜ਼ ਦਾ ਹਾਂਜੀ, ਉਵੇਂ ਰੇਟ ਦਾ ਫਰਕ ਪੈ ਜੂ। ਤੇ ਜਿਹੜਾ ਕੱਪੜਾ ਕੁੱਪੜਾ ਲਾਉਣੇ ਹੋ ਬਾਈ ਇਹ
ਇਹ ਬਈ ਜੀ ਜਿੱਦਾਂ ਥਾਰ ਦਾ ਕੱਪੜਾ ਆਉਂਦਾ ਗਾ, ਇਹਦੇ ਵਿੱਚ ਵਾਟਰਪ੍ਰੂਫ ਹੁੰਦਾ, ਇਹਦੇ ਵਿੱਚ ਦੀ ਪਾਣੀ ਨਹੀਂ ਲੰਘਦਾ ਗਾ, ਪਾਣੀ ਨਹੀਂ ਲੰਘਦਾ ਜੀ।
ਹਾਂਜੀ, ਪਾਣੀ ਨਹੀਂ ਲੰਘਦਾ। ਠੀਕ ਹੈ ਜੀ। ਤੇ ਗੱਡੀ ਮਿੱਤਰੋ ਚੈੱਕ ਕਰ ਸਕਦੇ ਹੋ, ਸਾਰਿਆਂ ਦੇ ਸਟੀਅਰਿੰਗ ਤੁਹਾਨੂੰ ਐਦਾਂ ਹੀ ਮਿਲਣਗੇ ਤੇ ਗੱਡੀ ਇਹ ਚੰਗੀ ਹੈ।
ਹਾਂਜੀ,
ਇਹਦੇ ਵਿੱਚ ਵੀ ਹਨਾ ਤੁਸੀਂ ਮਾਡਲ 'ਚ ਫਰਕ ਪਾਤਾ ਹਨਾ।
ਇਹਦੇ ਚ ਵੀ ਬਲੈਰੋ ਦਾ ਇੰਜਣ ਆ। ਹਾਂਜੀ, ਮਾਡਲ 'ਚ ਇਹ ਮਾਡਲ ਕੋਈ 3 4 ਇਦਾਂ ਮਾਡਲ ਦੇ ਹਿਸਾਬ ਨਾਲ ਆਉਂਦੀ ਹੈ ਜੀ, ਉੱਚੇ ਮਾਡਲ ਆ ਜਾਂਦੇ।
ਤੇ ਹਾਂਜੀ ਹਾਂਜੀ ਹਾਂਜੀ, ਉੱਚੇ ਮਾਡਲਾਂ 'ਚ ਆ ਜਾਂਦੀਆਂ ਨੇ।
ਹਾਂਜੀ ਹਾਂਜੀ, ਇਹ ਪਾਸਿੰਗ ਵਾਲੀਆਂ ਹੁੰਦੀਆਂ ਗੱਡੀਆਂ, ਇਹ ਨਾ ਵੀ ਹੁੰਦੀਆਂ, ਚਿੱਪ ਵਾਲੀ ਆਰਸੀ ਹੁੰਦੀ, ਨਾ ਵੀ ਹੋ ਜਾਂਦੀਆਂ ਜੀ।
ਤੇ ਇਹ ਨਾ ਵੀ ਹੋ ਜਾਂਦੀਆਂ ਨੇ ਬਾਈ।
ਹਾਂਜੀ, ਵੀ ਇੰਸ਼ੋਰੈਂਸ ਵਗੈਰਾ ਸਾਰਾ ਕੁਝ ਹੋਊਗਾ ਜੀ ਇਹਨਾਂ ਦਾ।
ਠੀਕ ਹੈ ਜੀ। ਤੇ ਇੱਧਰ ਵੀ ਆ ਗਈ, ਇਹ ਵੀ ਸੇਮ ਹੀ ਆ ਜੀ, ਸੇਮ ਹੀ ਆ।
ਹਾਂਜੀ, ਇਹ ਵੀ ਸੇਮ ਹੈ ਜੀ, ਇਹ ਜਾਣੀ ਕਿ ਅੱਡੋ ਅੱਡ ਡਿਜ਼ਾਈਨ ਨਾਲ ਫਰਕ ਕੀਤਾ ਵਾ, ਜਿਵੇਂ ਇਹਦਾ ਕੋਈ ਹੁੱਡ ਆ, ਇਹਦੇ ਟਾਇਰ ਹੋਰ ਪਾਤੇ, ਤੇ ਗੱਟੂ ਟਾਇਰ ਪੈ ਗਏ, ਤੇ 2 ਫੁੱਟੇ ਪੈ ਗਏ, ਉਹ ਲਾਈਟ ਟਾਇਰਾਂ ਚ ਹੋਊਗੀ ਜੀ।
ਠੀਕ ਹੈ ਜੀ। ਅੱਡੋ ਅਲੱਗ-ਅਲੱਗ ਫਰਕ ਪਾਤਾ।
ਅਲੱਗ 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 ਅਲੱਗ। ਹਾਂਜੀ, ਇਹ ਇੱਧਰ ਆਪਣੇ ਆ ਗਿਆ ਜੀ, ਪਤਲੇ ਟਾਇਰਾਂ 'ਚ ਤਿਆਰ ਹੋ ਜਾਂਦੀਆਂ।
ਇੱਧਰ ਵੀ ਖੜੀਆਂ ਨੇ ਬਈ। ਹਾਂਜੀ
ਕਿਸੇ ਦੇ ਵਰਕਸ਼ਾਪ ਦੇ ਟਾਇਰ ਆ ਗਏ, ਇਹਨਾਂ 'ਚ ਵੀ ਪਾਵਰ ਸਟੀਅਰਿੰਗ ਆ, ਪਾਵਰ ਹੀ ਬ੍ਰੇਕ ਆ, ਸੇਮ ਇੰਜਣ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਸੇਮ ਆ, ਜਾਣੀ ਇੱਦਾਂ ਲੈ ਸਕਦੇ ਹੋ।
ਸੇਮ ਨੇ ਜਾਣੀ ਕਿ ਵੀ ਜੇ ਕਿਸੇ ਨੇ ਇੱਦਾਂ ਲੈਣੀ ਆ ਇਹ ਵੀ ਲੈ ਸਕਦਾ, ਜੇ ਕੱਪੜਾ ਲੱਗੇ ਵਾਲੀ ਲੈਣੀ ਆ ਉਹ ਵੀ ਲੈ ਸਕਦਾ।
ਕੱਪੜਾ ਸਾਰਿਆਂ ਦਾ ਹੀ ਲੱਗ ਜਾਂਦਾ ਜੀ, ਤੇ ਬਸ ਫਰਕ ਉਹ ਤਾਂ ਲੈ ਜਾਂਦਾ, ਲੱਗ ਜਾਂਦਾ, ਉਹ ਕੋਈ ਬੜਾ ਨਹੀਂ ਹੁੰਦਾ ਕੱਪੜਾ।
ਹਾਂਜੀ, ਉਹ ਬਾਹਲਾ ਨਹੀਂ ਹੁੰਦਾ।
ਹਾਂਜੀ ਹਾਂਜੀ, ਬਸ ਜਾਣੀ ਕਿ ਇਹ ਟਾਇਰਾਂ ਦਾ ਫਰਕ ਆ ਜਾਂਦਾ, ਥੋੜ੍ਹੇ ਲੁੱਕ ਦਾ ਫਰਕ ਆ ਜਾਂਦਾ।
ਠੀਕ ਹੈ, ਹਾਂਜੀ,
ਇਹ ਪਤਲੇ ਟਾਇਰਾਂ 'ਚ ਆ ਜਾਂਦੀ ਆ, ਉਹ ਵੱਡੇ ਟਾਇਰਾਂ 'ਚ ਆ ਜਾਂਦੀ ਆ।
ਠੀਕ ਹੈ ਜੀ। ਜਿਹੜਾ ਆਪਾਂ ਬਾਈ ਸਮੇਂ ਦੀ ਗੱਲ ਕਰੀਏ ਬਾਈ, ਕਾਫੀ ਜੀਪਾਂ ਬਾਈਆਂ ਕੋਲੇ ਖੜੀਆਂ ਨੇ ਤਿਆਰ ਕੀਤੀਆਂ ਹੋਈਆਂ।
ਹਾਂਜੀ
ਜੇ ਤੂੰ ਕਿਸੇ ਬਾਈ ਨੇ ਸ਼ੌਂਕੀਆ ਜੀਪ ਲੈਣੀ ਆ, ਬਾਈਆਂ ਦਾ ਸਕਰੀਨ ਤੇ ਨੰਬਰ ਚੱਲੂ ਹਨਾ, ਉਹ ਤੇ ਕੰਟੈਕਟ ਕਰਕੇ ਤੁਸੀਂ ਜੀਪ ਖਰੀਦ ਵੀ ਸਕਦੇ ਹੋ। ਤਿਆਰ ਕਰਾਉਣੀ ਆ ਬਾਈ, ਤਕਰੀਬਨ ਕਿੰਨਾ ਕੁ ਟਾਈਮ ਲੱਗਦਾ ਇੱਕ ਜੀਪ ਨੂੰ?
ਬਾਈ, 2 ਕੁ ਮਹੀਨੇ ਦੇ ਵੇਟਿੰਗ ਤੇ ਚੱਲਦੀ ਆ ਜੀ, 2 ਕੁ ਮਹੀਨੇ ਵੇਟਿੰਗ ਤੇ ਤੁਹਾਨੂੰ ਤਿਆਰ ਕਰ ਦਾਂਗੇ ਜੀ ਆਰਡਰ ਤੇ।
2 ਕੁ ਮਹੀਨੇ ਵੇਟਿੰਗ। ਠੀਕ ਹੈ, 2 ਕੁ ਮਹੀਨੇ ਵੇਟਿੰਗ ਤੇ ਤਿਆਰ ਹੋ ਜਾਂਦੀ ਹੈ।
ਹਾਂਜੀ, 2 ਕੁ ਮਹੀਨੇ ਵੇਟਿੰਗ ਤੇ।
ਠੀਕ ਹੈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਤੇ ਦੁਕਾਨ ਨੰਬਰ ਦੱਸ ਦਿਓ।
ਆਪਣਾ ਹੀ ਮੋਬਾਈਲ ਨੰਬਰ ਹੈਗਾ 9712277000।
ਠੀਕ ਹੈ ਜੀ,
ਦੁਕਾਨ ਆਪਣੀ ਬਿਜਲੀ ਘਰ ਦੇ ਆਪੋਜ਼ਿਟ ਹੈ ਜੀ, ਸਨਰਾਈਜ਼ ਜੀਪ ਬਾਜ਼ਾਰ, ਬਾਜ਼ਾਰ ਨੰਬਰ ਹੈਗਾ 105 ਜੀ ਆਪਣਾ।
ਠੀਕ ਹੈ ਜੀ।
ਹਾਂਜੀ,
ਤੇ ਇਹ ਸਾਹਮਣੇ ਬਾਈਆਂ ਦਾ ਬੋਰਡ ਆ ਗਿਆ, ਬਿਲਕੁਲ ਮੇਨ ਰੋਡ ਦੇ ਉੱਪਰ ਹੈ ਬਾਈ। ਤੇ ਇਹ ਰੋਡ ਕਿੱਧਰ ਨੂੰ ਜਾਂਦਾ ਬਾਈ?
ਸਨਰਾਈਜ਼ ਜੀਪ।
ਰੋਡ ਵੀ ਮੋਗੇ ਬਾਜ਼ਾਰ ਨੂੰ ਜਾਂਦਾ, ਫਿਰੋਜ਼ਪੁਰ ਰੋਡ ਹੈ।
ਇਹ ਮੋਗੇ ਬਾਜ਼ਾਰ ਨੂੰ ਜਾਂਦਾ ਜੀ, ਸ਼ਹਿਰ ਵੱਲ ਨੂੰ। ਹਾਂ, ਫਿਰੋਜ਼ਪੁਰ ਰੋਡ ਆ ਜੀ, ਫਿਰੋਜ਼ਪੁਰ ਰੋਡ ਆ ਜੀ।
ਠੀਕ ਹੈ, ਫਿਰੋਜ਼ਪੁਰ ਰੋਡ ਬਾਈ ਦਾ। ਬਾਈ ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਠੀਕ ਆ ਬਾਈ ਜੀ, ਠੀਕ ਹੈ ਬਾਈ ਜੀ, ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਆਉਣ ਲਈ ਸਾਡੇ ਕੋਲ।
ਲੋ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।